ਕੀ ਹਾਲ ਚਾਲ ਨੇ ਦੋਸਤੋ? ਅੱਜ ਬਾਈ ਤੁਹਾਨੂੰ ਦਿਖਾਉਂਦੇ ਆ ਘੋੜੀਆਂ ਦਾ ਮੇਲਾ ਜਗਰਾਵਾਂ ਦਾ। ਇਹ ਜਗਰਾਵਾਂ ਦਾ ਬਾਈ ਜੀ, ਸਾਰਾ ਜਗਰਾਵਾਂ ਲੰਘ ਕੇ ਇਹ ਖੱਬੀ ਸਾਈਡ ਲੁਧਿਆਣੇ ਵੱਲ ਨੂੰ ਜਾਂਦੇ ਆ ਲੱਗਦਾ ਆ। ਤੇ ਇੱਥੇ ਬਾਈ ਜੀ ਸਾਰੇ ਮਤਲਬ ਜਿੱਦਾਂ ਮੁਕਤਸਰ ਮੰਡੀ ਹੁੰਦੀ, ਉਹ ਕਾਫੀ ਵੱਡੀ ਹੁੰਦੀ, ਚਲੋ ਇਹ ਥੋੜੀ ਜੀ ਉਦੋਂ ਛੋਟੇ ਲੈਵਲ ਤੇ ਹੁੰਦੀ ਹੈ। ਤੇ ਇੱਥੇ ਬਾਈ ਬਹੁਤ ਸਾਰੇ ਮਤਲਬ ਚੋਟੀ ਦੇ ਘੋੜੇ, ਹੋਰ ਜਾਨਵਰ, ਮੱਝਾਂ, ਝੋਟੇ, ਕੋਈ ਵੀ ਬਾਈ ਨਿੱਕੇ ਡੌਗਸ, ਸਾਰੇ ਸ਼ੋਅ ਕਰਨ ਬਾਈ ਆਪਦਾ ਆਉਂਦੇ ਆ ਇੱਥੇ। ਤੇ ਬਾਹਰ ਪਾਰਕਿੰਗ ਬਾਹਰ ਵੀ ਜਾਈ ਕਿਹਾ ਚਲੋ ਅੰਦਰ ਗੱਡੀ ਤੇ ਗੇੜਾ ਦਿੰਨੇ, ਤੇ ਫਿਰ ਇੱਥੇ ਪਾਰਕਿੰਗ ਲਾਉਣ ਆ ਗਏ। ਤੇ ਆਹ ਵੇਖੋ ਖੜੇ ਆ ਬਾਈ ਘੋੜੇ, ਤੇ ਤੁਹਾਨੂੰ ਦਿਖਾਉਨੇ ਅੱਗੇ ਬਾਈ ਮੇਲਾ। ਬਾਕੀ ਦੇਖੋ ਜੀ, ਉਹ ਤਾਂ ਠੀਕ ਆ, ਘੋੜੀ ਦਾ ਰੰਗ ਦੇਖੋ ਬਾਈ, ਇਹੋ ਜਿਹਾ ਰੰਗ ਨਹੀਂ ਤੁਹਾਨੂੰ ਕਿਤੇ ਵੀ ਆਉਣਾ। ਪਰਫੈਕਟ ਰੰਗ ਵੇਖੋ, ਸਾਰਿਆਂ ਤੋਂ ਵੱਖਰਾ ਰੰਗ ਹੈ ਜੀ ਇਹਦਾ। ਤੇ ਦੇਖੋ ਬਾਈ ਰੰਗ ਬਰੰਗੇ ਪੰਛੀ ਦੇਖੋ, ਕਿਆ ਬਾਤ ਹੈ, ਚਿੜੀਆਂ ਦੇਖੋ ਬਾਈ। ਉਹ ਇਹ ਹੈਗੇ ਚਕੋਰ ਕੁੱਕੜ ਬਾਈ, ਉਹ ਤੇਰੀ ਪਹਾੜੀ ਕੁੱਕੜ। ਬੰਨੀ ਹੈ ਕਿ ਉਦਾਂ ਹੀ ਬੈਠੀ?
ਬੰਨੀ ਆ ਵੀਰੇ, ਉਹ ਡਰਦੀ ਆ ਯਾਰ। ਹਾਂ, ਡਰਦਾ।
ਓਕੇ, ਡਰਦਾ ਪੈਂਦੀ ਵੀ ਹੈ ਕਿ ਨਹੀਂ ਉਹ ਮਾੜਾ ਕਿਤੇ ਹੱਥ ਉੱਤੇ ਲਾ ਲਈਏ, ਕਹਿੰਦੀ ਤਾਂ ਨਹੀਂ ਕੁਛ।
ਨਹੀਂ ਨਹੀਂ, ਉਹ ਨਹੀਂ ਕੁਝ ਵੀ ਕਹਿੰਦੀ ਬਾਈ ਇਹ। ਲਾ ਲਾ ਬਾਈ, ਕੋਈ ਨਹੀਂ। ਅੱਛਾ। ਕੋਈ ਚੱਕਰ ਨਹੀਂ।
ਦਿੱਲੀ ਆ ਬਾਈ।
ਬਿੱਲਾ ਬਾਈ।
ਕਿੰਨੇ ਦੀ ਬਾਈ ਇਹ? ਕਿੰਨੇ ਦੀ ਬਾਈ ਉਹ ਮਤਲਬ?
ਇਹ ਬਾਈ 5500। ਇਹ ਨਾ ਡਰ ਗਿਆ ਥੋੜਾ ਜਿਹਾ, ਵਾਹਵਾ ਦਿਨ ਹੋ ਗਏ ਉਧਰਿਆ ਪਿਆ, ਇਹਨੂੰ ਮਿਲੀ ਮੁਲੀ ਨਹੀਂ ਬਿੱਲ ਨੇ। ਨਹੀਂ ਐਵੇਂ ਆ, ਉਹ ਮੁਰਝਾਇਆ ਪਿਆ ਨਾ, ਉਧਰ ਵੇਖ ਲੈ, ਮੁਰਝਾਇਆ ਪਿਆ ਨਾ, ਮੁਰਝਾਇਆ ਪਿਆ ਨਾ। ਆੜੂ ਯਾਰ
ਨਹੀਂ ਸਹੀ ਆ ਬਾਈ।
ਮੈਂ ਕਿਹਾ ਫਿਰ ਰਣਜੀਤ ਵੇਖ ਲਾ।
ਦੇਖੋ ਬਾਈ ਇਹਨਾਂ ਦਾ ਬੜਾ ਸੋਹਣਾ ਪ੍ਰੋਜੈਕਟ ਆ। ਕਬੂਤਰ ਵੇਖੋ ਬਾਈ, ਘਰੇ ਰੱਖਣ ਨੂੰ ਸ਼ੋਅ ਵਾਸਤੇ ਬਹੁਤ ਸੋਹਣੇ ਕਬੂਤਰ ਨੇ। ਆਇਆ ਤਾਂ ਚੱਲ ਗਈ, ਉਹ ਵੀ ਕਿਹੜਾ ਲੱਗ ਗਈ ਉਧਰ ਸੀ। ਮੈਂ ਤਾਰਾ ਨੱਚਾ ਨੱਕਾ ਲੱਗਾ। ਦੇਖੋ ਬਾਈ ਦੇਖੋ, ਕਿਆ ਬਾਤ ਨੇ। ਚਕੋਰ ਬਾਈ, ਟਰਕੀ ਕੁੱਕੜ, ਪਹਾੜੀ ਕੁੱਕੜ ਇਹਨਾਂ ਕੋਲੇ, ਕੜਕਨਾਥ ਬਤਕਾਂ ਦੇਖੋ ਬਾਈ,
ਯਾਰ ਬਾਈ ਯਾਰ ਮੈਂ ਤਾਂ ਸਾਡਾ ਤਾਂ ਬੰਦਾ ਹੁੰਦਾ ਲਾਉਣ ਵਾਲਾ ਬੱਸਾਂ ਵਾਲਾ, ਮੈਂ ਉਹਨੂੰ ਕਹੀ ਨਹੀਂ ਦੇਣੇ ਕਹਿੰਦਾ। ਯਾਰ ਬਾਈ ਮੈਂ ਉਹਨੂੰ ਕਿਹਾ ਸੀ, ਉਹਨਾਂ ਨੇ ਮੰਗ ਲਿਆ ਫਿਰ ਬੰਦੇ ਨੂੰ।
ਬਤਕਾਂ ਦੇਖੋ ਬਾਈ, ਬੜਾ ਸੋਹਣਾ ਇਹਨਾਂ ਕੋਲ ਪ੍ਰੋਜੈਕਟ ਆ। ਡੌਗ ਵੀ ਰੱਖੇ ਹੋਏ ਆ ਬਾਈ, ਆਹ ਟਰਕੀ ਰੱਖੇ ਆ, ਉਹ ਕੁੱਤਾ ਵੀ ਰੱਖਿਆ ਬਾਈ ਇਹਨਾਂ ਨੇ, ਉਹ ਬੀਗਲ ਵੀ ਇਹਨਾਂ ਕੋਲੇ। ਉਹਨਾਂ ਕੋਲੇ ਸਾਰੇ ਜਾਨਵਰ ਹੈਗੇ ਆ ਤੇ ਬੜੀ ਵਧੀਆ ਜਰਮਨ ਸ਼ੈਫਰਡ ਵੀ ਹੈਗਾ, ਦੇਖ ਸਕਦੇ ਹੋ। ਫਿਰ ਤੁਹਾਨੂੰ ਹੋਰ ਦਿਖਾਉਂਦੇ ਮੇਲਾ। ਆਹ ਵੇਖੋ ਬਾਈ ਜੀ, ਆਉਂਦਾ ਖਲੀ ਬਾਦਸ਼ਾਹ, ਖਲੀ ਘੋੜੇ ਦਾ ਬੱਚਾ।
ਖਲੀ ਬਾਦਸ਼ਾਹ, ਖਲੀ ਘੋੜੇ ਦਾ ਬੱਚਾ ਬਾਈ ਜੀ ਇਹ। ਬਹੁਤ ਸੋਹਣਾ, ਮਤਲਬ ਪਰਫੈਕਟ ਆ ਬਾਈ ਇਹ। ਬੜੀ ਵਧੀਆ ਰਿਜ਼ਲਟ ਆ ਖਲੀ ਦਾ ਬਾਈ ਜੀ। ਬੈਲਾ ਮਹਿਤਾਬ ਦੀ ਘੋੜੀ ਆ। ਆ ਵੇਚੀ ਸੀ ਮਹਿਤਾਬ ਨੇ। ਇਹ ਘੋੜੀ ਆਪਣੇ ਵੇਚੀ ਵੀ ਗਈ। ਇੱਧਰ ਨੂੰ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ ਬਾਈ। ਇਹ ਮੈਂ ਇੱਕ ਮਿੰਟ ਬਾਈ, ਇਹ ਆਪਾਂ ਲਈ ਮੈਨੂੰ ਲੱਗਦਾ ਇੱਕ ਮੈਨੂੰ ਲੱਗਦਾ 38 ਦੀ ਸੀ ਤੇ ਓਨੇ ਦੀ ਚਲੀ ਗਈ ਸੀ ਬਾਈ, ਇੱਕ 38 ਦੀ ਬੂਟੇ ਸਾਡੇ ਲੈ ਗਏ।
ਕਿਵੇਂ ਆ?
ਇਹ ਖਾਲੀ ਹੋਊਗੀ ਕਿਉਂਕਿ ਗੱਭਣ ਰਹੀ ਨਹੀਂ ਬਾਈ। ਸੰਚ।
ਇਹ ਗੱਭਣ ਆ?
ਕਿੰਨੇ ਟਾਈਮ ਦੀ ਬਾਈ ਗੱਭਣ ਆ? ਹੈਂ? ਇੱਕ ਮਿੰਟ, ਇੱਕ ਮਿੰਟ, ਹੁਣ ਆਪਾਂ ਕਹਿੰਦੇ ਗੱਲ। ਬਾਈ ਕਿੰਨੇ ਟਾਈਮ ਕਿਤੋਂ ਗੱਭਣ ਕਰਾਈ ਬਾਈ ਇਹ? ਹੈਂ? ਕਦੋਂ ਕਦੋਂ ਜੱਬ ਦਿੱਤਾ? ਉਰਾਂ ਹੋਇਆ ਬਾਈ, ਉਰਾਂ ਨੂੰ ਹੋਇਆ ਮਾੜਾ ਜਿਹਾ ਤਾਂ। ਹੈਂ? ਇੱਧਰ ਨੂੰ ਹੋ ਜਾਓ, ਇੱਧਰ ਨੂੰ। ਪਾਸ। ਠੀਕ ਹੈ ਬਈ।
ਠੀਕ ਹੈ ਜੀ।
ਪਾਸੇ। ਹਾਂ, ਇੱਧਰ ਹੈਗਾ, ਇੱਧਰ ਹੈਗਾ, ਇੱਧਰ। ਚੱਲ ਬਾਈ।
ਭਾਈ ਖੜ ਗਿਆ ਯਾਰ। ਫਿਰ ਰੁਕੋ, ਫਿਰ ਰੁਕੋ, ਸਾਰੇ ਮਿਲ ਜਾਣਗੇ।
ਆ ਦੇਖੋ ਬਾਈ, ਬੜੀ ਰੌਣਕ ਹੁਣ ਇਸ ਟਾਈਮ ਭਰ ਗਿਆ ਮੇਲਾ। ਮੈਨ ਪੂਰਾ ਪ੍ਰਭਾਵ ਪਿਆ ਵਾ, ਮੇਲਾ ਭਰ ਗਿਆ। ਦੇਖੋ ਬਾਈ ਇੱਧਰ। ਇਹਨੂੰ ਪਸੰਦ ਆ ਇਹਨੂੰ? ਇਹਨੇ ਕੰਨ ਝੁੰਗਾ ਬਾਈ ਇਹਦਾ।
ਹੈਂ?
ਕੰਨ ਝੁੰਗਾ।
ਉਹ ਕੀ ਹੁੰਦੀ?
ਮੂਹਰੋਂ ਇਹਦਾ ਕੰਨ ਵੇਖ ਤੇ ਬਾਈ ਉਹਦਾ ਨਾਲ ਦਾ ਕੰਨ ਵੇਖ, ਉਹਦਾ ਕੰਨ ਵੇਖ ਬਾਈ।
ਅਗਲੇ ਪਾਸੇ
ਅਲਾਈਨਮੈਂਟ ਦਾ ਫਰਕ ਆ।
ਲੱਗ ਗਿਆ ਪਤਾ ਕਿ ਨਹੀਂ? ਕੰਮ ਭੱਗ ਗਿਆ ਸੀਗਾ।
ਇਹ ਤਾਂ ਲਿਆ ਸਕਦੇ ਆ।
ਕਿੰਨੇ ਦਾ?
ਊਠ ਊਠ ਵੇਚਣਾ ਥੋੜੀ ਉਹਨਾਂ ਨੇ।
ਉਹ ਹੀ ਲਾਇਆ।
ਉਹ ਹੀ ਲਾਇਆ ਇਹਨਾਂ ਨੇ। ਉਹ ਬੜਾ ਸੋਹਣਾ ਬੱਚਾ ਹੈ ਜੀ ਇਹ। ਆ ਵੇਖ ਇਧਰ, ਉਹਨਾਂ ਨੂੰ ਆਈ, ਉਹਨਾਂ ਨੂੰ ਹੋ ਜਾ।
ਬਣਾ ਰਿਹਾ।
ਸਹੀ ਆ ਬਾਈ। ਆ ਵੇਖ, ਇੱਧਰ ਨੂੰ ਹੋ ਜਾ ਹੁਣ।
ਹਰਮਨ।
ਹਾਂ। ਆ ਵੀ ਮਾਲ ਸਰਾ ਤੇਰਾ ਕੀ ਗੱਲ ਹੋ ਗਈ?
ਉਹ ਘੋੜੀ ਆ।
ਉਹ ਜਿੰਨਾ ਇਹ ਬਾਈ ਜੀ ਘੋੜਾ ਹੈਗਾ ਖਲੀ ਬਾਦਸ਼ਾਹ, 68 ਇੰਚ ਦਾ ਘੋੜਾ ਬਾਈ ਇਹ। ਇਹ ਹੈਗਾ ਜਿਹੜਾ ਖਲੀ ਦਾਰਾਪੁਰ ਵਾਲਾ ਦੇ ਸੀ ਨਾ, ਉਹਦਾ ਬੱਚਾ ਬਾਈ ਇਹ ਖਲੀ ਦਾਰਾਪੁਰ ਵਾਲੇ ਦਾ ਬਈ। ਇਹ ਜਮਾ ਲਾਸਟ ਵਾਲਾ ਬੱਚਾ, ਜਿਹੜੀ ਲਾਸਟ ਘੋੜੀ ਮੇਟ ਹੋਈ ਸੀ, ਉਹ ਆਹ ਬੱਚਾ ਸੀਗਾ ਬਾਈ ਵੀ ਲਾਸਟ ਆਇਆ। ਤੇ ਬੜਾ ਤਕੜਾ ਘੋੜਾ, ਬਾਡੀ ਦਾ ਬਈ, ਮਜ਼ਬੂਤੀ ਦਾ, ਬੜਾ ਸੋਹਣਾ ਸੁਨੱਖਾ ਘੋੜਾ ਵੀ ਬੜੇ ਚੰਗੇ ਰਿਜ਼ਲਟ ਸੀ ਖਲੀ ਦਾਰਾਪੁਰ ਦੇ ਤੇ ਇਹਦੇ ਵੀ ਰਿਜ਼ਲਟ ਅੱਗੇ ਚੰਗੇ ਆ। ਬਹੁਤ ਸੋਹਣਾ ਘੋੜਾ ਬਾਈ ਜੀ ਇਹ ਖਲੀ ਬਾਦਸ਼ਾਹ, ਜਿਹੜਾ ਸ਼ਮਸ਼ਾਦ ਫੈਰੀਅਰ ਆ ਨਾ ਬਾਈ, ਉਹਦੇ ਕੋਲ ਆ ਬਾਈ ਜੀ ਇਹ। ਤੇ ਬਹੁਤ ਚੰਗਾ ਘੋੜਾ ਬਾਈ ਜੀ ਇਹ, ਸੋਹਣਾ ਸੁਨੱਖਾ ਘੋੜਾ ਬਾਈ। ਹੁਣ ਬਾਈ ਜੀ ਵੇਖ ਕੇ ਮੇਲਾ ਤੇ ਘਰ ਨੂੰ ਵਾਪਸੀ ਹੋ ਗਈ ਆ। ਤੇ ਅੱਜ ਜਿਹੜਾ ਮੇਲਾ ਦਿਖਾਇਆ ਵਾ ਤੇ ਉਮੀਦ ਆ ਵੀ ਤੁਹਾਨੂੰ ਚੰਗਾ ਲੱਗੂਗਾ। ਜਿਹੜੇ ਪਹਿਲਾਂ ਵਾਲੇ ਵਲੌਗ ਆ ਤੁਹਾਨੂੰ ਵੀ ਉਹ ਵੀ ਪਸੰਦ ਆਏ ਹੋਣਗੇ ਤੇ ਉਮੀਦ ਕਰਦੇ ਆ ਵੀ ਸਾਨੂੰ ਹੌਸਲਾ ਅਫਜ਼ਾਈ ਕਰੋਗੇ। ਲਾਈਕ ਐਂਡ ਸ਼ੇਅਰ ਬਾਈ ਜੀ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਤੁਹਾਨੂੰ ਵਧੀਆ ਕੰਟੈਂਟ ਲੈ ਕੇ ਆਉਂਦੇ ਰਵਾਂਗੇ ਬਾਈ ਜੀ। ਧੰਨਵਾਦ ਬਾਈ ਜੀ ਸਾਰਿਆਂ ਦਾ ਹੀ, ਧੰਨਵਾਦ।